ਕਿ ਹੈ ਕੀ ਚੀਜ਼ ਆ ਇਹ।
इसमें कितने गोलियां हैं सरदार?
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਜੀ ਭਰਾ ਸਾਰੇ? ਘਰ ਬਾਰ ਸੈੱਟ ਹੈ ਜੀ ਸਾਰਿਆਂ ਦੇ? ਅੱਜ ਹੀ ਆਪਾਂ ਲੱਗੇ ਆ ਨਾ ਖੇਤ ਦੇ ਚਾਰੇ ਪਾਸੇ ਕੰਡੇ ਕੁੰਡੇ ਲਾਉਣ ਨਾ, ਅਵਾਰਾ ਪਸ਼ੂਆਂ ਦਾ ਕਰਕੇ ਜੀ।
दांत और नीम के। हाँ, दांत में कीड़ा ना हो। मसूर बबूल के।
ਇਹ ਗੱਲ ਨਾ ਕਰ ਤੂੰ। ਇਹਦਾ ਭੈਣ ਮਾਰ ਮਾਰ ਕੇ ਨਾ ਦੰਦ ਹਲਾਏ ਪਏ ਆਪਦੇ। ਸਵੇਰੇ ਲੱਗੇ ਤਾਂ ਅੱਧਾ ਘੰਟਾ ਪੂਰਾ ਲਾਉਂਦਾ ਇਹ। ਮਮਤਾ ਦੋ ਕੱਢ ਲਈ ਇਹਦੇ। ਤੇ ਨਾ ਜੇ। ਅੱਛਾ, ਗੱਲਾਂ 'ਚ ਰੁੱਝੇ ਪਏ ਆ ਤੁਸੀਂ ਤਾਂ।
ਲੈ ਜਾ। ਖਿੱਚ ਲਾ, ਖਿੱਚ ਲਾ।
ਖਿੱਚ ਲਾ, ਖਿੱਚ ਲਾ।
ਬਾਂਹ ਫੜ।
ਚੰਗੀ ਤਰ੍ਹਾਂ ਫੜੀਂ ਓਏ।
ਚੱਲ।
ਗੁੱਸਾ ਨਾ ਕਰ ਜੇ ਕਿਤੇ ਇਹ, ਭੈਣ ਚੋ ਢਿੱਲਾ ਫੜੇ।
ਚੱਲ।
ਵੱਢ ਦੇ, ਵੱਢ ਦੇ ਯਾਰ, ਉਧਰ ਮਮਤਾ ਗੁੱਸੇ ਹੋਈ ਜਾਂਦਾ, ਭੈਣ ਚੋ ਕਹਿੰਦਾ ਟਾਈਮ ਖਰਾਬ ਕਰੀ ਜਾਂਦੇ ਆ।
ਕੰਮ ਅੱਧਾ ਘੰਟੇ ਦਾ ਕੰਮ ਨਹੀਂ ਹੈ, ਕਰਕੇ ਫਸਲ
ਨਾ, ਅੱਧੇ ਘੰਟੇ ਦਾ ਕੰਮ ਨਹੀਂ ਗਾ।
ਹੋਰ ਮਸਾਂ 5 ਮਿੰਟ ਲੱਗਦੇ ਆ ਕੰਮ ਕਰਨ ਦੇ।
जब से रोटी खा करके आया तब से मतलब ये क्या करता है, कुछ नहीं किया।
हाँ।
और कल, कल।
हाँ, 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 कुछ नहीं किया।
सरना नहीं था उस टाइम में। चलो, चलो, खेती चलो।
ले जा,
इसको ले जा। इसका ले।
दोनों ले जा। चले चल, चल, चल।
ਚਲੋ। ਚਲੋ, ਚਲੇ। ਉਹ ਤੂੰ, ਓਹੋ, ਭੈਣ ਚੋ ਕੰਡਾ। ਕੰਡਾ ਵੱਜਿਆ, ਕੰਡਾ ਵੱਜਿਆ, ਕੰਡਾ ਵੱਜਿਆ। ਵੇਖ। ਉਹ ਤੇਰੀ ਭੈਣ ਦੀ ਹੈ, ਇੱਕ ਤਾਂ ਸੂਲਾਂ ਬਹੁਤ ਵੱਡੀਆਂ ਯਾਰ। ਚਲੋ, ਉਹ ਗਏ, ਲੰਘ ਗਏ ਸਾਲੇ। ਹਾਂ, ਇੱਧਰ ਨਾ ਪਾਣੀ ਪੂਣੀ ਸਾਫ਼ ਕਰਦੇ ਆ, ਕੀ ਹਿਸਾਬ ਕਿਤਾਬ ਆ ਉਹਨਾਂ ਦਾ। ਪਾਣੀ ਸੇਮ ਚ ਖਿੱਚਦੇ, ਪਤਾ ਨੀ ਕਿੱਥੋਂ ਕੀ ਲੈਂਦੇ ਆ ਉਹ। ਕਿਹੜਾ ਬਾਕੀ ਉਹਦਾ ਗੰਦਾ ਗੁੰਦਾ ਪਾਣੀ ਹੁੰਦਾ ਜੀ, ਦੇਖੋ ਸਾਰਾ ਆਹ ਇੱਧਰ ਹੀ ਕੱਢੀ ਜਾਂਦੇ ਆ। ਦੇਖੋ ਕਿੰਨਾ ਗੰਦਾ ਪਾਣੀ ਆ, ਆਹ ਦੇਖੋ ਬਹੁਤ ਸਮੈਲ ਆਉਂਦੀ ਆ ਭੈਣ ਚੋ ਉੱਥੇ। ਤੇ ਉੱਥੇ ਕੋਲੇ ਘਰ ਆ, ਬਹੁਤ ਔਖਾ ਹੋਇਆ। ਸਾਰਾ ਪਾਣੀ ਭੈਣ ਇੱਧਰ ਹੀ ਮਾਰੀ ਜਾਂਦੇ ਗੰਦਾ ਗੁੰਦਾ ਕੱਢ ਕੇ।
ਵੇ ਕਈਆਂ ਤਾਂ ਹੜਕੇ ਮਿੱਤਰਾਂ ਦਾ ਪੀਂਦੇ ਨੀ ਵੇ। ਹਾਂ, ਆਪਣੀ ਕਣਕ ਨਿਕਲੀ ਆ ਜੀ, ਦੇਖੋ। ਇਹ ਨਿਕਲੀ ਕਣਕ ਦਾ। ਚਾਰੇ ਪਾਸੇ ਬਾੜ ਬੂੜ ਕਰਦੀ ਹੈ ਗਾਈਆਂ ਗੂਈਆਂ ਦਾ, ਇਹਨੂੰ ਪਤਾ। ਚੇਲਾ, ਓ ਚੇਲਾ, ਆਹ ਖਾਇਆ ਕਰ ਭੈਣ, ਬਹੁਤ ਤਾਕਤ ਵਾਲੀ ਚੀਜ਼ ਆ।
ਨਾ।
ਭਲੇ ਇਹ ਮੈਂ ਕਹਿੰਦਾ ਖੂਨ ਬਹੁਤ ਵੱਧਦਾ ਨਾ ਆਹ ਚੀਜ਼ ਨਾਲ।
ਖੱਟਾ ਮਿੱਠਾ ਹੁੰਦਾ, ਵਧੀਆ।
ਹਾਂ, ਖਾਇਆ ਕਰ ਇਹ।
कहीं खाएंगे, मर जाएंगे तो।
ਨਹੀਂ ਮਰਦਾ ਤੂੰ, ਭੈਣ ਮਰਨ ਵਾਲਾ ਹੈਗਾ, ਮੈਂ ਮਰੀ ਜਾਂਦਾ। ਬਹੁਤ ਵਧੀਆ ਚੀਜ਼ ਆ ਤਾਂ, ਦੇਖ ਕਿੰਨੀ ਭੈਣ ਚੋ ਖਾਣ ਵਾਲੀ ਚੀਜ਼ ਆ, ਲੈ ਖਾਇਆ ਕਰ ਇਹ।
खाने के बाद खट्टा मीठा लगता है।
ਹਰਿਦੁਆਰ ਵਿੱਚ ਬਹੁਤ
ਦੱਸਿਓ ਜੀ ਸਾਰੇ ਜਣੇ ਕੀ ਹੈ, ਕੀ ਚੀਜ਼ ਆ ਇਹ। ਇਹਦਾ ਕੰਡੇ ਹੀ ਬਹੁਤ ਲੱਗੇ ਇਹਨੂੰ।
इधर खींचता है।
ਨਾ ਉਹ ਤੱਕ ਸਾਰੇ ਇਹੀ ਲੱਗੇ ਹੋਏ ਉੱਧਰ ਵੀ ਉਹ।
जाएगा तो साला निकलेगा नहीं।
ਕਿਉਂ ਤੋੜੀ ਜਾਂਦਾ ਯਾਰ ਇਹਦਾ? ਇਹ ਵਧੀਆ ਚੀਜ਼ ਆ ਤਾਂ।
ਵਧੀਆ ਤਾਂ ਹੈਗੀ।
ਨਹੀਂ ਭੈਣ ਨੂੰ ਦੱਸ।
ਬੰਦਾ ਵੜੂਗਾ ਨਹੀਂ ਵਿੱਚ।
ਤੈਨੂੰ ਵੀ ਚਾਹੀਦੀ ਆ ਭੈਣ ਚੋ। ਚਲੋ ਆ ਜਾ, ਆ ਜਾ ਓਏ। ਅੱਗਾਂ ਜਾ ਕੇ ਹੱਲਾ ਬੋਲ ਗਏ। ਓਏ ਆ ਜਾਓ। ਭੈਣ ਆ, ਦੋ ਬੰਦੇ ਤਾਂ ਗੱਲਾਂ ਹੀ ਬਾਹਲੀਆਂ ਕਰਦੇ ਆ ਯਾਰ, ਰੀਝਾਂ ਹੀ ਲਾ ਲੈਂਦੇ ਆ। ਆਇਆ ਗਾਂਹ ਹੱਲਾ ਬੋਲਦੇ ਆ ਹੁਣ। ਗਾਂ ਨਹੀਂ ਵੜਨੀ ਚਾਹੀਦੀ ਭੈਣ ਚੋ ਕਿਸੇ ਆਸੇ ਪਾਸੇ। ਇੱਥੇ ਮਾਰ ਓਏ, ਆ ਉੱਥੇ ਮਾਰ, ਚੱਕ ਦੇ।
ਚੱਕਤਾ ਫਿਰ। ਆ ਵਾਧੀ ਗੱਡੀ।
ਕੀ ਹੋ ਗਿਆ ਉਹਨੂੰ?
पकड़ लिया, जाओ ना, वीडियो करो ना।
ਕਿਹਨੇ ਪਕੜ ਲਿਆ ਉਹਨੂੰ? ਮਿੰਟੂ, ਤੈਨੂੰ ਕਿਹਨੇ ਪਕੜ ਲਿਆ? ਹੈਂ? ਛੁਡਾ ਲਿਆ?
यहाँ पर बांधने के लिए।
ਉੱਥੋਂ ਸੇ ਲੈ ਕੇ ਵਹਾਂ ਤੱਕ ਲਗਾਏਂਗੇ। ਉਧਰ ਕਿਉਂ ਸੁੱਟੀ ਜਾਂਦਾ ਉਹਨੂੰ?
हाँ, वो यहाँ इधर से उधर लेकर के वहाँ बांध देगा।
ਹਾਂ।
ਪੱਕਾ।
ਇਹ ਕੀ ਕਹਿੰਦਾ? ਇਹ ਕਹਿੰਦਾ ਕੀ ਤੈਨੂੰ?
ਇਹ ਕਹਿੰਦਾ ਪਤਲੇ ਪਤਲੇ ਆ, ਵੱਢ ਦੋ ਕਹਿੰਦਾ।
ਅੱਛਾ।
ਹਾਂ।
सफाई करनी है ऊपर चढ़ने के लिए।
वीडियो बना, वीडियो।
ਗੱਲ ਸੁਣਦਾ ਹੀ ਨਹੀਂ ਹੈ ਕਿ ਇਹਨਾਂ ਦੇ ਚੱਕਰ ਤੇ ਮੈਂ ਦੇਖਦਾ ਫਿਰਦਾ।
धरती माता को पता करिए। बसंती, कच्चे आम के लिए अचार चाहिए, अचार के लिए कच्चे आम चाहिए। बसंती, ओ इसमें कितने गोलियां हैं? सरदार, इसमें छः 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 गोलियां हैं।
हाँ तो काटा से पुलिस घेरवा दे।
सरदार, इसमें आधे इधर जाओ, आधे मेरे साथ आओ, बाकी
ਬਾਕੀ
बाकी
ਬਾਕੀ
मेरे मगर पीछे आओ।
मेरे मगर पीछे चलो।
ਭੁੱਲ ਗਿਆ।
हम देखते हैं टंगे वाली रहता है।
ਚੱਲ ਆ ਜਾ ਹੁਣ, ਮੇਰੇ ਮਗਰ ਆ ਜਾਓ ਤੁਸੀਂ ਸਾਰੇ ਜਾਣੇ ਹੁਣ।
रामपुर और सोनापुर।
ਸਹੀ ਆ।